ਕਪੂਰਥਲਾ ਦੇ ਕਰਤਾਰਪੁਰ ਰੋਡ ਉਤੇ ਸਥਿਤ ਪਿੰਡ ਕਾਧੂਪੁਰ ਚ ਸੱਤ ਪਰਵਾਸੀ ਮੰਜੂਰਾਂ ਦੀਆਂ 7 ਤੋਂ 8 ਝੋਪੜੀਆਂ ਨੂੰ ਅਚਾਨਕ ਸ਼ਾਮ ਨੂੰ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਕੁਝ ਹੀ ਸਮੇਂ ਦੇ ਵਿੱਚ ਸਭ ਕੁਝ ਸੜ ਕੇ ਸਵਾਹ ਹੋ ਚੁੱਕਿਆ। ਅੱਗ ਲੱਗਣ ਦੀ ਸੂਚਨਾ ਮਿਲਣ ਤੋਂ ਬਾਅਦ ਫਾਇਰ ਬਿਗਰੇਟ ਅਤੇ ਪੁਲਿਸ ਦੀ ਟੀਮ ਮੌਕੇ ਉਤੇ ਪਹੁੰਚੀ ਅਤੇ ਕਰੀਬ 2 ਘੰਟੇ ਦੀ ਮੁਸ਼ਕਲ ਤੋਂ ਬਾਅਦ ਅੱਗ ਉਤੇ ਕਾਬੂ ਪਾਇਆ ਗਿਆ। ਮੌਕੇ ਤੇ ਮੌਜੂਦ ਥਾਣਾ ਕੋਤਵਾਲੀ ਦੇ ਐਸਐਚਓ ਅਲਵਿੰਦਰ ਸਿੰਘ ਨੇ ਦੱਸਿਆ ਕਿ ਸਾਰੀਆਂ ਝੁੱਗੀਆਂ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਪਰ ਇਸ ਵਿਚਾਲੇ ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਉੱਥੇ ਮੌਕੇ ਤੇ ਪਹੁੰਚੇ ਡੀਐਸਪੀ ਸਬਡਿਵੀਜ਼ਨ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਅੱਗ ਸ਼ਾਰਟ ਸਰਕਟ ਹੋਣ ਦੇ ਨਾਲ ਲੱਗੀ ਦਸੀ ਜਾ ਰਹੀ ਹੈ ਫਿਲਹਾਲ ਅਗੂਤੇ ਕਾਬੂ ਪਾਉਣ ਦੇ ਵਿੱਚ ਫਾਈਵ ਬ੍ਰੀਡ ਦੀਆਂ ਟੀਮਾਂ ਜੁੜੀਆਂ ਹੋਈਆਂ ਨੇ ਨਾਲੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਪੂਰੀ ਘਟਨਾ ਦੀ ਜਾਂਚ ਕੀਤੀ ਜਾਵੇਗੀ ਅਤੇ ਪੀੜਤ ਪਰਿਵਾਰਾਂ ਦਾ ਉਚਿਤ ਇਲਾਜ ਵੀ ਕਰਵਾਇਆ ਜਾਵੇਗਾ। ਸਾਫ ਜੀ ਇੱਕ ਹੀ ਘਟਨਾ ਹੋਈ ਸਾਰੇ ਦੱਸੂ ਸੀ ਸਾਨੂੰ ਸੂਚਨਾ ਮਿਲੀ ਸੀ ਕਿ ਕਾਦੂਪੁਰ ਪਿੰਡ ਦੇ ਵਿੱਚ ਜੋ ਪ੍ਰਵਾਸੀ ਜਿਹੜੇ ਹੈਗੇ ਹਨ ਕਿ ਝੁੱਗੀਆਂ ਬਣਾ ਕੇ ਰਹਿ ਰਹੇ ਆ ਉਹਨਾਂ ਦੇ ਚੁਕਨ ਨੂੰ ਅਗ ਲੱਗੀ ਆ ਅਸੀਂ ਉੱਥੇ ਮੌਕੇ ਤੇ ਪਹੁੰਚੇ ਤੇ ਫਾਇਰ ਬ੍ਰਿਗੇਡ ਨੂੰ ਇਨਫੋਰਮ ਕੀਤਾ ਫਾਇਰ ਬ੍ਰਿਗੇਡ ਵੀ ਜਿਹੜੀ ਹੈਗੀ ਉਹ ਮੌਕੇ ਤੇ ਆ ਜੀ ਉਹਨਾਂ ਨੇ ਸਾਰਾ ਜਿਹੜਾ ਹੈਗਾ ਕਰਕੇ ਮਿਹਨਤ ਕਰਕੇ ਤੇ ਅੱਗ ਜਿਹੜੀ ਹੈਗੀ ਬੁਝਾਈ ਹੈ ਜੀ ਕਿਸੇ ਦਾ ਕੋਈ ਵੀ ਇੱਥੇ ਜਾਨੀ ਨੁਕਸਾਨ ਨਹੀਂ ਹੋਇਆ ਤੇ ਜੋ ਵੀ ਜਿਹੜਾ ਇੱਥੇ ਮਾਲ ਦਾ ਜਿੰਨਾ ਵੀ ਨੁਕਸਾਨ ਹੋਇਆ ਕੋਈ ਜਿਹੜਾ ਜੋ ਝੁੱਗਣਾਂ ਡੇਰ ਨੂੰ ਅੱਗ ਲੱਗੀ ਹੈਗੀ ਸੜੀਆਂ ਹੈਗੀਆਂ ਉਹ ਦਾ ਬਲੰਕਨ ਜਿਹੜਾ ਹੈ ਸਿਵਲ ਡਿਪਾਰਟਮੈਂਟ ਦਾ ਹੈਗਾ ਉਹ ਘੱਟ ਪੂਰੀ ਤਰ੍ਹਾਂ ਪੂਰੀ ਨਹੀਂ ਅੰਕਾਰ ਵਯੋ ਅਚਲਨ ਕਾਰਨ ਕਿਰੇ ਆ ਬਿਲਕੁਲ ਕਾਰਨ ਇਹਨਾਂ ਦੇ ਅੰਦਰੂਨੀ ਕਿਤੇ ਉੱਥੋਂ ਕੋਈ ਖਾਣਾ ਕੋਣਾ ਬਣਾ ਰਿਹਾ ਸੀ ਇਹ ਹਾਲਤ ਤੇ ਵੈਸੇ ਗੱਲ ਪੂਰੀ ਪੂਰੀ ਨਹੀਂ ਖਾਣਾ ਕੋਣਾ ਬਣਾ ਰਿਹਾ ਸੀ ਉੱਥੋਂ ਕਿਤੇ ਆਤ ਲੱਗ ਗਈ ਹੈ ਜੀ ਕਿਧਰ ਵਿੱਚ ਬਾਕੀ ਜਿਹੜੀ ਹੈਗੀ ਆ ਉਹ ਡਿਟੇਲ ਜਿਹੜੀ ਹੈਗੀ ਉਹ ਬਾਅਦ ਵਿੱਚ ਉਹ ਸ਼ੇਅਰ ਕਰ ਦਿੱਤੀ ਜਾਊਗੀ ਸਰ ਕਿੰਨੀ ਕਿ ਨੁਕਸਾਨ ਹੋਇਆ ਕਿੰਨੀ ਕਿ ਗੱਡੀਆਂ ਲੱਗੀਆਂ ਫਰ ਬਗੇਟ ਦੀਆਂ ਇੰਨੀ ਮੁਸ਼ਕਲ ਕਰਨੀ ਪਈ ਮਸ਼ੱਕਰ ਤੇ ਦੂਸਰੀ ਗੱਡੀ ਹੈ ਇੱਕ ਗੱਡੀ ਨਾਲ ਕਾਫੀ ਕੰਟਰੋਲ ਕਰ ਲਿਆ ਸੀ ਅਸੀਂ ਪਹਿਲੀ ਗੱਡੀ ਨਾਲ ਹੁਣ ਦੂਸਰੀ ਗੱਡੀ ਆਈ ਹੈ ਦੂਸਰੀ ਗੱਡੀਆਂ ਜਿਹੜਾ ਰਹਿ ਰੂ ਗਿਆ ਆ ਉਹ ਥੋੜਾ ਯਾਰ ਕੰਟਰੋਲ ਸੀ ਮਤਲਬ ਜਲਦੀ ਕੰਟਰੋਲ ਕਰ ਲਿਆ ਇਹਦਾ ਕਿੰਨਾ ਤੁਹਾਨੂੰ ਲੱਗਦਾ ਨੁਕਸਾਨ ਹੋ ਗਿਆ ਕਿੰਨੇ ਚੱਗਿਆ ਸੀ ਤਕਰੀਬਨ ਸਾੜੀਆਂ ਸਾਰੀਆਂ ਜੰਨੀਆਂ ਵੀ ਹੈਗੀਆਂ ਸੀ ਇਹਨਾਂ ਦੀਆਂ ਸਾਰੀਆਂ ਸੜਗੀਆਂ ਆ ਅੱਛਾ 15 20 25 ਚੁਗੀਆਂ ਹੋਣੀਆਂ ਐਂਦੀਆਂ ਕਿ ਸੜਗੀਆਂ ਸਾਰੀਆਂ ਹਾਂਜੀ ਤੇ ਕੋਈ ਇਹਦਾ ਜਾਨੀ ਨੁਕਸਾਨ ਕੋਈ ਇਹਦਾ ਨਹੀਂ ਜਾਨੀ ਨੁਕਸਾਨ ਹਜੇ ਤੱਕ ਤੇ ਕੋਈ ਨਹੀਂ ਦੀ ਹੈ ਨਹੀਂ ਜਾਨੀ ਨੁਕਸਾਨ ਦਾ ਠੀਕ ਹੈ ਫਾਇਰ ਬ੍ਰਿਗੇਡ ਮ सारा सामान चढ़ गया, गया। पूछा बोलो क्या नाम है आपका रेनू देवी कितना पैसा पुसा कितना नुकसान हो गया पैसा तो देरी नहीं था दस हजार था पैसा था। और कुछ नहीं बच्चे बुच्चे थे आपके साथ में हाँ बच्चे मेरे साथ में है। कितने बच्चे हैं कैसे बच्चे यहाँ ही जब जो आग लग गया होने लगा तो चल निकल गए बच्चे के लेके एक ही बच्चा है कितनी छुट्टियाँ थी यहाँ ऐसी सब जल्दी जल्दी पूरा टोटल क्या काम क्या करते हो कोई नहीं आलू तालू में काम कर लेते हैं कहाँ तो, के रहने वाले वैसे ऐसे हम कटिहार जिला के रहने वाले सहरसा जिला के कितने समय से यहाँ थे हम चार पाँच महीने